ਅੰਬਾਲਾ ਦੇ ਗੁਰਦੁਆਰਾ ਪੰਜੋਖਰਾ ਸਾਹਿਬ ਦੇ ਅੰਦਰੋਂ ਤੰਬਾਕੂ, ਜਰਦਾ ਬੀੜੀ ਅਤੇ ਹੋਰ ਇਤਰਾਜ਼ਯੋਗ ਚੀਜ਼ਾਂ ਬਰਾਮਦ ਹੋਈਆਂ ਨੇ। ਇਲਜ਼ਾਮ ਨੇ ਕਿ ਇਹ ਸਮਾਨ ਗੁਰਦੁਆਰਾ ਸਾਹਿਬ 'ਚ ਠਹਿਰੇ ਪੁਲਿਸ ਮੁਲਾਜ਼ਮਾਂ ਅਤੇ ਅਰਧ ਸੈਨਿਕਾਂ ਵੱਲੋਂ ਇਸਤੇਮਾਲ ਕੀਤਾ ਜਾ ਰਿਹਾ ਸੀ ਤੇ ਇਹੀ ਸੈਨਿਕ ਅਤੇ ਪੁਲਿਸ ਮੁਲਾਜ਼ਮ ਕਿਸਾਨ ਧਰਨੇ 'ਚ ਕਿਸਾਨਾਂ ਤੇ ਅੱਥਰੂ ਗੈਸ ਦੇ ਗੋਲੇ ਸੁੱਟ ਰਹੇ ਸੀ, ਜਿਸ ਤੋਂ ਬਾਅਦ ਸੰਗਤਾਂ ਨੇ ਗੁਰੂ ਘਰ ਪਹੁੰਚ ਕੇ ਖੂਬ ਹੰਗਾਮਾ ਕੀਤਾ।
बस आपकी बात रख ली जी। ये भाई फैसला देखो करना संगत ने, फैसला करना संगत ने। मैनेजर साहब ने 12 तरीक ते उरा रखे है, क्लियर है जी, जनाब ने मन्ने है।
हमारी रिक्वेस्ट पर।
हाँ जी, गलत तो नहीं हाँ, किसी ने गलत कहा जी कुछ?
हमारी रिक्वेस्ट पर। नहीं जी, नहीं, बिल्कुल।
ठीक है जी, आपकी कोई धक्का करे जी किसी ने?
नहीं जी, नहीं, नहीं।
कोई गाल कटी हो गई? बिल्कुल नहीं हुई। तो ये बताओ जी, इस चीज की जवाबदारी थी मैनेजर साहब की भी गुरुद्वारा साहब के अंदर में कुछ भी ऐसी चीज ना आवे जो सिख धर्म के बरखिलाफ होवे जी। तो ये भी आगी अंदर शेविंग भी हुई है, मैं भी चले इसकी जिम्मेवारी संगत के हाथ है भाई।
बाहर भी हुई,
ओ, एक मिनट भाई, ये संगत के हाथ है जौन सी उरा संगत खड़ी। ये बताओ जी, इसका फैसला क्या होना चाहिए भी किस तरह निबड़ना, ये सोचो जी। बस। इस चीज का देखो निचोड़ ਕੱਢਿਆ ਕਿ ਬਜ਼ੁਰਗ
ਤੇ ਇਲਜ਼ਾਮ ਨੇ ਕਿ haryana ਗੁਰਦੁਆਰਾ ਕਮੇਟੀ ਵੱਲੋਂ ਪੁਲਿਸ ਮੁਲਾਜ਼ਮਾਂ ਨੂੰ 12 ਫਰਵਰੀ ਤੋਂ ਇੱਕ ਕਮਰੇ ਦਿੱਤੇ ਗਏ ਸੀ, ਜਿੱਥੇ ਰਹਿ ਕੇ ਉਹ ਨਸ਼ੀਲੇ ਪਦਾਰਥਾਂ ਦੀ ਵਰਤੋਂ ਕਰ ਰਹੇ ਸੀ ਅਤੇ ਜਿਵੇਂ ਹੀ ਸਿੱਖ ਸੰਗਤਾਂ ਨੂੰ ਇਸ ਦਾ ਪਤਾ ਲੱਗਿਆ ਤਾਂ ਉਹਨਾਂ ਗੁਰੂ ਘਰ ਪਹੁੰਚ ਕੇ ਪੁਲਿਸ ਮੁਲਾਜ਼ਮਾਂ ਨੂੰ ਗੁਰਦੁਆਰਾ ਸਾਹਿਬ ਤੋਂ ਬਾਹਰ ਕੱਢਣ ਅਤੇ ਗੁਰਦੁਆਰਾ ਸਾਹਿਬ ਦੇ ਮੈਨੇਜਰ ਖਿਲਾਫ ਕਾਰਵਾਈ ਦੀ ਮੰਗ ਕੀਤੀ। ਉਧਰ ਪੁਲਿਸ ਮੁਲਾਜ਼ਮਾਂ ਨੇ ਇਸ ਬਾਰੇ ਖੁਦ ਵੀ ਆਪਣੇ ਮੂੰਹੋਂ ਮੰਨਿਆ।
ਉਸ ਨੂੰ ਗਾਉਂ ਮਾ ਹਮ ਕਮਰੇ ਦੇ ਰਹੇ ਸੰਗਤ ਨੂੰ ਛੋਟੇ ਕਿਉਂ ਯਾਰ, ਸਰਕਾਰ ਨੂੰ ਕਹੋ ਭੈਣ ਚੋਦ ਵਿੱਚ ਦਾ ਮਾਰੋ ਗੋਲੀ ਕਹਿ ਕੇ ਮਾਰ ਭੈਣ ਚੋਦ ਵਿੱਚ ਦਾ ਭੈਣ ਚੋਦ ਕੇ ਮਾਰਾ ਰੇਂਜ ਗਾਲ ਹਮ ਕਿਉਂ ਗਾਲਾਂ ਖਾਵਾਂ?
एक मिनट भाई साहब, बात सुन लो। भाई साहब, पूरा बात सुन लो। आप लोग यहाँ खड़े हैं, हमारे भाई हैं, हम वर्दी तार के पूरी फैमिली ਨੂੰ ਲੈ ਕੇ ਉਰਾ ਆ ਜਾਓ।
12 ਤਰੀਕ ਕੇ ਰਹਿ ਰਹੇ ਜੀ, ਕਿਸੇ ਦਾ ਕੋਈ ਆਧਾਰ ਕਾਰਡ ਨਹੀਂ, ਕਿਸੇ ਦਾ ਕੁਝ ਨਹੀਂ ਹੈ।
ਸਾਰੀ ਗੱਲ ਮੈਂ ਕੋਈ ਬੈਰ ਨਹੀਂ ਹੈ।
ਕੋਈ उसका ਆਪ ਲਿਆਣ ਕਾ ਉਰਾ ਗੇਰ ਰਹੇ ਆ ਇਹਨੂੰ।
ਬੈਰ ਹੈ ਭਾਈ ਪੱਕੀ ਵਰਦੀ ਵਾਲੀ ਇਸ ਟਾਈਮ, ਉਹ ਵੀ farmer ਪ੍ਰੋਟੈਸਟ ਕਰ ਰਿਹਾ। ਹਮ ਆਜੋ, ਹਮਾਰੇ ਭਾਈ ਹੈ, ਸਾਨੂੰ ਸਭ ਕੁਝ ਮਿਲੇਗਾ, ਕੋਈ ਕੰਮ ਵਰਦੀ ਨਹੀਂ ਹਮ
क्यों रह रहे जी यहाँ? ਸੰਗਤ ਨਹੀਂ, ਸੰਗਤ ਨੂੰ ਕਮਰਾ ਨਹੀਂ ਦੇ ਰਹੇ।
आपके तो है जी, आपके हैं उसके हैं।
यहाँ ਭੈਣ ਚੋਦ ਠੇਪਾ ਕਰ ਰਹੇ, ਸਾਰੇ ਠੇਪਾ ਕਰ ਰਹੇ, ਬੀੜੀਆਂ ਪੀ ਰਹੇ ਅੰਦਰ ਗੁਰਦੁਆਰੇ ਮਾ।
ਭਾਈ।
ये देखो जी, ਸਿਗਰਟਾਂ, ਬੀੜੀਆਂ ਮੀਡੀਆ ਨੂੰ ਖਾਵਾਂਗੇ ਸਭ ਕੁਝ।
ਵਰਦੀ ਗੱਲ ਨਹੀਂ ਹੈ।
ਸਿਗਰਟਾਂ, ਬੀੜੀਆਂ ਅੰਦਰ ਖੜਾ ਹੈ।
ਗੁਰਦੁਆਰੇ ਕੇ ਅੰਦਰ ਅੱਛਾ ਲਗਾ ਰਹੇ। फिर तो जान जान का यहाँ घेर रहा
ਜੋ ਨਾ ਆਣ ਕੇ ਉਹ ਸਰਕਾਰੀ ਹੋ ਹੈ।
नहीं, अपने उसमें रखो जी, आपकी वर्दी के है जी, हम अपने थाने वाले जो
ਕਹਾਂ ਬਤਾ ਮਾਰੇ ਗੋਲੀਆਂ ਮਾਰ ਰਹੇ। ਸੁਣਤੇ ਨਹੀਂ ਜੀ ਹਮ।
ਕੋਈ ਨਹੀਂ, ਕੋਈ ਨਹੀਂ।
क्यों नहीं?
ਗੰਦ ਕਰਨਾ ਬੀੜੀਆਂ ਪੀ ਰਹੇ ਜਾਣ ਕਾ ਤਾਂ ਇੰਨਾ ਛੋਟੇ ਆ।
ਜਦਕਿ ਹੁਣ ਇਹ ਮਾਮਲਾ ਐਸਜੀਪੀਸੀ ਕੋਲ ਵੀ ਪਹੁੰਚਿਆ ਹੈ, ਜਿਨ੍ਹਾਂ ਨੇ ਇਸ ਨੂੰ haryana ਸਰਕਾਰ ਦਾ ਸ਼ਰਮਨਾਕ ਕਾਰਾ ਕਰਾਰ ਦਿੱਤਾ ਹੈ। ਐਸਜੀਪੀਸੀ ਨੇ haryana ਸਰਕਾਰ ਅਤੇ haryana ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਇਸ ਮਾਮਲੇ 'ਚ ਬਣਦੀ ਕਾਰਵਾਈ ਕਰਨ ਦੀ ਤਾਕੀਦ ਵੀ ਕੀਤੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਪੰਥ ਲਈ ਇੱਕ ਬਹੁਤ ਵੱਡੀ ਚੁਣੌਤੀ ਜਿਹੜੀ ਸਾਡੇ ਸਾਹਮਣੇ ਆਈ ਆ ਔਰ ਇਹ ਗੱਲ ਬੜੀ ਸ਼ਰਮਨਾਕ ਹੈਗੀ ਕਿ haryana ਕਮੇਟੀ ਦੇ ਮੌਜੂਦਾ ਪ੍ਰਬੰਧਕਾਂ ਵੱਲੋਂ ਕਿਸਾਨੀ ਮੋਰਚੇ ਦੇ ਖਿਲਾਫ ਜਿਹੜੀਆਂ ਹਰਿਆਣੇ ਦੀਆਂ ਪੈਰਾਮਿਲਟਰੀ ਫੋਰਸਸ ਨੇ, ਉਹਨਾਂ ਨੂੰ ਗੁਰਦੁਆਰਾ ਮੰਜੀ ਸਾਹਿਬ ਅੰਬਾਲਾ ਔਰ ਪੰਜੋਖੜਾ ਸਾਹਿਬ, ਇਹਨਾਂ ਸਥਾਨਾਂ ਦੇ ਉੱਤੇ ਠਹਿਰਾਇਆ ਗਿਆ ਔਰ ਉੱਥੇ ਇਹਨਾਂ ਪੈਰਾਮਿਲਟਰੀ ਫੋਰਸਸ ਦੇ ਜਿਹੜੇ ਜਵਾਨ ਨੇ ਉੱਥੇ ਰਹੇ ਨੇ, ਉਹਨਾਂ ਨੇ ਗੁਰਦੁਆਰਾ ਸਾਹਿਬ ਦੀਆਂ ਸਰਾਵਾਂ ਦੇ ਵਿੱਚ ਸ਼ਰਾਬ ਦਾ, ਜਰਦੇ ਦਾ, ਸਿਗਰਟਾਂ ਬੀੜੀਆਂ ਦਾ ਇਸਤੇਮਾਲ ਕੀਤਾ ਔਰ ਜਿਹੜੀ ਸ਼ੇਵਿੰਗ ਕਰਨ ਵਾਲੇ ਜਿਹੜਾ ਸਮਾਨ ਆ ਉੱਥੋਂ ਬਰਾਮਦ ਕੀਤਾ ਗਿਆ। ਸੰਗਤਾਂ ਦੇ ਰੋਹ ਤੋਂ ਬਾਅਦ, ਸੰਗਤਾਂ ਦੇ ਵਿਰੋਧ ਤੋਂ ਬਾਅਦ ਅੰਬਾਲਾ ਦੇ ਗੁਰਦੁਆਰਾ ਮੰਜੀ ਸਾਹਿਬ ਤੋਂ ਤਾਂ ਉੱਥੋਂ ਜਿਹੜੀਆਂ ਪੈਰਾਮਿਲਟਰੀ ਫੋਰਸਸ ਹੈਗੀਆਂ ਉਹਨਾਂ ਨੂੰ ਹਟਾ ਦਿੱਤਾ ਗਿਆ, ਪਰ ਪੰਜੋਖੜਾ ਸਾਹਿਬ ਜਿਹੜਾ ਹੈਗਾ ਉੱਥੇ ਅੱਜ ਵੀ ਜਿਹੜੀਆਂ ਸੰਗਤਾਂ ਨੇ ਉਹ ਇਸ ਗੱਲ ਦੇ ਖਿਲਾਫ ਧਰਨਾ ਲਾ ਕੇ ਬੈਠੀਆਂ ਨੇ ਔਰ ਵੱਡੀ ਗਿਣਤੀ ਵਿੱਚ ਆਲੇ ਦੁਆਲੇ ਦੇ ਪਿੰਡਾਂ ਤੋਂ ਜਿਹੜੀਆਂ ਸੰਗਤਾਂ ਨੇ ਉਹ ਅੰਬਾਲਾ ਦੇ ਜਿਹੜਾ ਪੰਜੋਖੜਾ ਸਾਹਿਬ ਗੁਰਦੁਆਰਾ ਉੱਥੇ ਪਹੁੰਚ ਰਹੀਆਂ ਨੇ ਔਰ ਉੱਥੋਂ ਸੰਗਤਾਂ ਨੂੰ ਕੱਢਣ ਲਈ ਜਿਹੜਾ ਹੈਗਾ ਪ੍ਰਬੰਧਕਾਂ ਦੀ ਸ਼ਹਿ ਦੇ ਉੱਤੇ ਜਿਹੜਾ ਉੱਥੇ ਦੀ ਪੁਲਿਸ ਹੈਗੀ ਆ, ਉਹ ਅੱਜ khattar ਸਰਕਾਰ ਦੀ ਸ਼ਹਿ ਦੇ ਉੱਤੇ ਉਹਨਾਂ ਦੇ ਉੱਤੇ ਜਿਹੜਾ ਜ਼ਬਰਦਸਤੀ ਕਰਨ ਨੂੰ ਤਿਆਰ ਬੈਠੀ ਆ। ਮੈਂ ਸਮਝਦਾ ਕਿ ਇਹ ਸਾਨੂੰ ਬਹੁਤ ਵੱਡੀ ਚੁਣੌਤੀ ਹੈ ਖਾਲਸਾ ਪੰਥ ਨੂੰ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਹੈ ਉਹ ਇਸ ਗੱਲ ਦੀ ਸਖਤ ਸ਼ਬਦਾਂ 'ਚ ਨਿੰਦਿਆ ਕਰਦੀ ਹੈ ਔਰ ਹਰਿਆਣੇ ਦੀ ਸੰਗਤ ਨੂੰ ਅਸੀਂ ਇਸ ਗੱਲ ਦਾ ਵਿਸ਼ਵਾਸ ਦਿਵਾਉਂਦੇ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅੱਜ ਵੀ ਉਹਨਾਂ ਦੇ ਨਾਲ ਖੜੀ ਹੈ ਔਰ ਮੈਂ ਸਮਝਦਾ ਕਿ ਜਿਹੜੀ khattar ਸਰਕਾਰ ਹੈ ਉਹਨੂੰ ਆਪਣੀਆਂ ਇਹੋ ਜਿਹੀਆਂ ਹਰਕਤਾਂ ਤੋਂ ਬਾਜ਼ ਆਉਣਾ ਚਾਹੀਦਾ ਹੈ। ਗੁਰਦੁਆਰਾ ਸਾਹਿਬ ਜਿਹੜੇ ਨੇ ਉਹਦੇ ਵਿੱਚ ਜਿਹੜੀ ਮਰਿਆਦਾ ਹੈਗੀ ਆ ਉਹ ਇਸ ਕਮੇਟੀ ਨੇ ਪੂਰਨ ਰੂਪ ਵਿੱਚ ਭੰਗ ਕੀਤੀ ਆ, ਉਹਦੇ ਲਈ ਇਹਨਾਂ ਨੂੰ ਵੀ ਸ੍ਰੀ ਅਕਾਲ ਤਖਤ ਸਾਹਿਬ ਤੇ ਤਲਬ ਕੀਤਾ ਜਾਣਾ ਚਾਹੀਦਾ ਔਰ ਇਹਨਾਂ ਦੀ ਜਵਾਬਦੇਹੀ ਹੋਣੀ ਚਾਹੀਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਕਿਸਾਨ ਅੰਦੋਲਨ ਨੂੰ ਲੈ ਕੇ haryana-punjab ਦੇ ਬਾਰਡਰ 3 ਦਿਨ ਤੋਂ ਜੰਗ ਦਾ ਮੈਦਾਨ ਬਣੇ ਹੋਏ ਨੇ। ਪੂਰਾ ਪੰਜਾਬ ਅਤੇ haryana ਕਿਸਾਨਾਂ ਦੇ ਨਾਲ ਆ ਖਲੋਤਾ ਹੈ, ਪਰ ਜਿੱਥੇ haryana ਸਰਕਾਰ ਲਗਾਤਾਰ ਕਿਸਾਨਾਂ ਉੱਪਰ ਬਲ ਪ੍ਰਯੋਗ ਕਰ ਰਹੀ ਹੈ, ਉੱਥੇ ਹੀ ਹੁਣ ਸਿੱਖ ਸੰਗਤਾਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦੀ ਕੋਸ਼ਿਸ਼ ਵੀ ਕੀਤੀ ਜਾ ਰਹੀ ਹੈ, ਜਿਸ ਖਿਲਾਫ ਸਖਤ ਤੋਂ ਸਖਤ ਕਾਰਵਾਈ ਦੀ ਮੰਗ ਵੀ ਕੀਤੀ ਗਈ ਹੈ। Bureau report, Central Punjab TV.